ਸਰ, ਮੇਰਾ ਬ੍ਰਦਰ ਹੈ ਜਿਹੜੀ ਉਹਦੀ ਡੈਥ ਹੋਈ ਹੈ ਤੇ ਇਹ ਜਿਹੜਾ ਸੰਗਰੂਰ ਨਵਾਂ ਖੁੱਲਿਆ ਗੋਲਡਸਟ ਕੋਲ burger king, ਉੱਥੇ ਮੇਰੇ ਬ੍ਰਦਰ ਦੀ ਡੈਥ ਹੋਈ ਹੈ ਉਹਨਾਂ ਦੇ।
ਕਿਵੇਂ ਡੈਥ ਕਿਵੇਂ ਹੋਈ ਹੈ, ਕੀ ਕਾਰਨ ਹੈ?
ਕਿਵੇਂ ਸਰ, ਇਹਦੀ ਡਿਊਟੀ ਹੁੰਦੀ ਹੈ ਨੌ ਦੋ ਵਜੇ ਤੱਕ, ਰਾਤ ਚਾਰ ਤੋਂ ਲੈ ਕੇ ਦੋ ਵਜੇ ਤੱਕ। ਜਿਹੜਾ ਇਹਨਾਂ ਦੀ ਕੰਪਨੀ ਦਾ ਆਰ ਜੀ ਐਮ ਹੈ, ਆਰ ਜੀ ਐਮ ਇਹਨਾਂ ਰਾਤੀ ਉੱਥੇ ਹੀ ਰਹਿੰਦੇ ਨੇ ਕਿ ਖੋਬਾਜੀ ਨਾ ਹੋ ਜੇ। ਆਰ ਜੀ ਐਮ ਨੇ ਇਹਨਾਂ ਨੂੰ ਸਵੇਰੇ ਕਿਹਾ ਸਾਢੇ ਛੇ ਸੱਤ ਵਜੇ ਕਿ ਤੁਸੀਂ ਨਾ ਜਿਹੜੀ ਇਹਨਾਂ ਦੀ ਲਾਈਨ ਹੁੰਦੀ ਆ ਉੱਥੇ ਮੇਨ, ਕਿ ਉਹਦੀ ਪਲੇਟਾਂ ਨਾ ਸਾਈਡ ਤੇ ਕਰਨੀਆਂ ਸੀ। ਇਹਨਾਂ ਦੇ ਤਿੰਨ ਤਿੰਨਾਂ ਨੇ ਜਿਹੜਾ ਨੂੰ ਲੱਗਿਆ, ਉਹਨਾਂ ਨੇ ਇੱਕ ਪਾਸੋਂ ਚੱਕਿਆ, ਦੂਜਿਆਂ ਤੋਂ ਸੈੱਟ ਨਹੀਂ ਚੱਕਿਆ, ਉਹ ਟੇਢੀ ਹੋਈ ਤੇ ਇਹਨਾਂ ਨੂੰ ਕਰੰਟ ਲੱਗ ਗਿਆ, ਉੱਥੇ ਹੀ ਡੈਥ।
ਆਰਜੀਐਮ ਦਾ ਕੀ ਨਾਮ ਹੈ?
ਆਰ ਜੀ ਐਮ ਦਾ ਨਾਮ ਨਹੀਂ ਪਤਾ ਸਰ।
ਕਿੰਨੇ ਸਾਲ ਤੋਂ ਉੱਥੇ ਜੌਬ ਕਰ ਰਿਹਾ ਸੀ?
ਸਰ, ਇਹ ਹੁਣੀ ਲੱਗਿਆ ਹਜੇ ਮਹੀਨੇ ਪਹਿਲੇ।
ਕਿੰਨੀ ਪੜ੍ਹਿਆ ਲਿਖਿਆ?
ਇਹ ਲੱਗਿਆ ਸੀ ਪਹਿਲੇ ਬਾਈ ਨੰਬਰ ਫਾਟਕ ਜਿਹੜਾ burger king ਆ, ਤੇ ਉਹਨਾਂ ਨੇ ਇਹਨੂੰ ਅੱਗੇ ਰੈਫਰ ਕੀਤਾ ਉੱਥੇ। ਪਹਿਲੇ ਦੀ ਟ੍ਰੇਨਿੰਗ ਉਰੇ ਹੋਈ, ਰੈਫਰ ਇਹਨਾਂ ਨੇ ਆਪਣੇ ਉਸ ਤੇ ਕੀਤਾ।
ਤੇ
ਕੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਬਸ ਸਰ, ਨਾ ਹੀ ਮਿਲੇ ਸਰ ਉਹਨਾਂ ਨੂੰ। ਜਿਹੜੇ ਆਰ ਜੀ ਐਮ ਹੈ, ਹੁਣ ਕਹਿੰਦੇ ਨੇ ਕਿ ਉਹ burger king ਉਹ ਬੰਦ ਕਰਕੇ ਸਾਰੇ ਚਲੇ ਗਏ ਨੇ ਕਿਤੇ।
ਨਹੀਂ, ਕੀ ਐਕਸਟਰਾ ਕੰਮ ਕਰਦਾ ਸੀ ਜਾਂ ਉੱਦਾਂ ਆਂਦਾ ਸੀ, ਘਰ ਆਂਦਾ ਸੀ?
ਐਕਸਟਰਾ ਘਰ ਘਰ ਸ਼ਿਫਟ ਇਹਦੀ ਸੀਗੀ ਤਿੰਨ ਤਿੰਨ
ਇਹ ਕਿੰਨੇ ਸ਼ਿਫਟਿੰਗ ਕਿੰਨੇ ਸੀ?
ਗਿਆਰਾਂ ਵਜੇ ਤੱਕ ਕੰਮ ਕਰਦੇ ਸੀ, ਦੋ ਵਜੇ ਤੱਕ।
ਤਿੰਨ ਵਜੇ ਜਾਂਦਾ ਸੀ ਤੇ ਰਾਤੀ ਇੱਕ ਵਜੇ ਤੱਕ ਸ਼ਿਫਟ ਸੀ। ਇਹ ਆਂਦਾ ਸਵੇਰੇ ਅੱਠ ਵਜੇ ਸੀ ਉੱਥੋਂ, ਨੌ ਵਜੇ।
ਰਾਤੀ ਉੱਥੇ ਹੀ ਸੌਂਦਾ ਸੀ?
ਰਾਤੀ ਉੱਥੇ ਹੀ ਸੌਂਦਾ ਸੀ।
ਓਵਰ ਟਾਈਮ ਵੀ ਕਰਾਉਂਦੇ ਸੀ ਇਸ ਤੋਂ?
ਪਤਾ ਨਹੀਂ ਸਰ, ਉਹ ਉਹਨਾਂ ਨੂੰ ਪਤਾ ਸੀ। ਵੈਸੇ ਕੰਮ ਤਾਂ ਕਰਾਉਂਦੇ ਸੀ ਉਹਨਾਂ ਤੋਂ, ਦੋ ਢਾਈ ਵਜੇ ਤੱਕ ਤਾਂ ਸਫਾਈਆਂ ਕਰਾਉਂਦੇ ਸੀ।
ਓਵਰ ਟਾਈਮ ਕਰਾਉਂਦੇ, ਸਫਾਈਆਂ ਸਫੂਈਆਂ ਕਰਾਉਂਦੇ ਸੀ।
ਨਹੀਂ, ਉੱਥੇ ਕੀ ਕੰਮ ਕਰਦੇ ਸੀ ਇਹ?
ਉੱਥੇ ਬਰਗਰ ਬਣਾਉਣੇ, ਜਿਵੇਂ ਬਰਗਰ ਬੁਰਗਰ ਬਣਾ, ਇਹ ਕੁੱਕ ਦਾ ਕੰਮ ਕਰਦੇ ਸੀ, ਕੁਕਿੰਗ ਦਾ।
ਤੇ ਪਲੇਟਾਂ ਚਕਾਉਂਦੇ ਸੀ ਦੇ ਦੋ ਏਸੀ ਵਾਲੀਆਂ?
ਤੇ ਏਸੀ ਵਾਲੀਆਂ ਨਹੀਂ ਸੀ, ਉਹਨਾਂ ਦੀ ਲਾਈਨ, ਮੇਨ ਲਾਈਨ ਦੀ ਪਲੇਟਾਂ ਸੀਗੀਆਂ ਜਿਹੜੀ ਇਹ ਸਾਈਡ ਤੇ ਕਰ ਰਹੇ ਸੀ।
ਅੱਛਾ, ਉਹ ਚਕਾਉਂਦੇ ਸੀ ਇਹਨਾਂ ਤੋਂ।
ਉਹ ਚੁਕਾਈਆਂ ਨੇ ਇਹਨਾਂ ਨੇ ਅੱਜ।
ਤੇ ਪਹਿਲਾਂ ਵੀ ਇਹਨੇ ਸ਼ਿਕਾਇਤ ਕੀਤੀ ਸੀ ਕਦੇ?
ਨਾ, ਅੱਜ ਪਹਿਲੇ ਨਹੀਂ ਕੀਤੀ, ਅੱਜ ਚੁਕਾਈਆਂ ਨੇ ਪਹਿਲੀ ਵਾਰ।
ਤੁਹਾਨੂੰ ਕਿੰਨੇ ਵਜੇ ਇਤਲਾ ਮਿਲੀ ਸੀ?
ਸਾਨੂੰ ਉਹ ਮਿਲੀ ਸਾਢੇ ਅੱਠ, ਸਾਢੇ ਅੱਠ ਵਜੇ।
ਤੇ ਡੈਥ ਕਿੰਨੇ ਵਜੇ ਹੋਈ ਹੈ ਇਹਦੀ?
ਡੈਥ ਡੈਥ ਇਹਨਾਂ ਨੇ ਦੱਸੀ ਨਹੀਂ ਕਿੰਨੇ ਵਜੇ ਹੋਈ ਹੈ। ਸਾਨੂੰ ਤਾਂ ਸਾਡੇ ਹੱਥ ਇਤਲਾਹ ਮਿਲੀ ਹੈ ਕਿ ਤੁਹਾਡਾ ਮੁੰਡਾ ਰਜਿੰਦਰ ਹੈ।
ਤੁਸੀਂ ਸਿੱਧਾ ਮੋਚਰੀ ਆਏ ਸੀ ਕਿ ਐਮਰਜੈਂਸੀ?
ਐਕਸ ਇਹਨਾਂ ਨੇ ਸਾਨੂੰ ਕਿਹਾ ਕਿ ਐਕਸੀਡੈਂਟ ਹੋਇਆ, ਕਿ ਐਕਸੀਡੈਂਟ ਹੋਇਆ ਜਾਂਦੇ ਦਾ।
ਕਿਹਦਾ ਫੋਨ ਕਿਹਦਾ ਆਇਆ ਸੀ ਤੁਹਾਨੂੰ?
ਫੋਨ ਕਿਹਦਾ ਆਇਆ ਸੀ ਜੀ?
ਨੰਬਰ ਹੈਗਾ ਉੱਪਰ ਹੀ ਹੈ।
ਨੰਬਰ ਹੈਗਾ ਫੋਨ 'ਚ। ਉਹ ਨਾਲ ਜਿਹੜੇ ਮੁੰਡੇ ਨਾ, ਜਿਹੜੇ ਨਾਲ ਮੁੰਡੇ ਸੀ ਉਹਨਾਂ ਦੇ।
ਕੋਈ burger king ਤੋਂ ਹੀ ਆਇਆ ਸੀ? ਕਿੰਨੇ ਲੋਕ ਜ਼ਖਮੀ ਹੋਏ ਆ ਇਹਦੇ 'ਚ?
ਇਸ 'ਚ ਦੋ ਦੋ ਤਿੰਨ ਜਾਣੇ ਹੋਏ ਨੇ ਜੀ। ਇੱਕ ਦਾ ਬਚਾਅ ਹੋਇਆ, ਇੱਕ ਉੱਥੇ ਐਡਮਿਟ ਹੋਇਆ ਹੋਇਆ।
ਅੱਛਾ, ਉਹਦਾ ਕੀ ਹੋਇਆ? ਉਹਦੀ ਕੋਈ ਕਿੰਨਾ ਹੈ ਉਹਦੇ?
ਉਹਦੀ ਕੰਡੀਸ਼ਨ ਉਹਦੀ ਵੀ ਸਰ ਖਰਾਬ ਹੀ ਆ।
ਕੀ ਕੀ ਹੋਇਆ ਉਹਨੂੰ ਵੀ?
ਉਹਦੇ ਵੀ ਕਰੰਟ ਪੈਰਾਂ 'ਚੋਂ ਨਿਕਲਿਆ, ਅੰਗੂਠੇ ਫਟ ਗਏ ਸਾਰੇ ਅੱਗੇ ਵਾਲੇ, ਬਾਕੀ ਉਹਦੇ ਪਾਈਪਾਂ ਪੂਈ- ਪਤਾ ਨਹੀਂ ਜੀ ਉਹਦੀ।
ਉਹਦੀ ਉਮਰ ਕਿੰਨੀ ਹੈ? ਤੁਹਾਡੇ ਬ੍ਰਦਰ ਦੀ
ਬ੍ਰਦਰ ਦੀ ਬ੍ਰਦਰ ਦੀ ਮੇਰੀ ਉੱਨੀ ਸਾਲ ਹੈ ਜੀ।
ਨਾਮ ਕੀ ਸੀ ਦਾ?
ਨੂਰਨ ਸਿੰਘ।
ਕੀ ਨਾਮ ਹੈ ਜੀ?
ਕੀ ਨਾਮ ਹੈ ਤੁਹਾਡਾ?
ਨੂਰਾਂਸ਼ ਸਿੰਘ।
ਕਿੱਥੇ ਦੇ ਰਹਿਣ ਵਾਲੇ ਹੋ?
ਹਾਂ, ਅਸੀਂ ਇੱਥੇ ਤ੍ਰਿਪੜੀ ਏਕਤਾ ਨਗਰ, ਏਕਤਾ ਕਲੋਨੀ।
ਕੀ ਹੋਇਆ ਮੁੰਡੇ ਨਾਲ, ਕੀ ਹੋਇਆ?
ਮੁੰਡੇ ਨਾਲ ਉੱਥੇ ਟਰ- ਅਹ, ਅਹ, ਕਰੰਟ ਲੱਗਿਆ ਉਹਨੂੰ ਕੰਪਨੀ 'ਚ, burger king.
ਕਿਹੜੀ ਜਗ੍ਹਾ ਤੇ?
ਇੱਧਰ ਹੈਗੀ ਸਨੌਰ ਦੇ ਵੱਲ, ਗੁਰਦੁਆਰਾ ਨਾਨਕਸਰ ਹੈ, ਉਸ ਤੋਂ ਅੱਗੇ ਹੈ, ਨਵੀਂ ਬਣੀ ਹੈ ਹੁਣ। ਉੱਥੇ ਕੰਮ ਕਰਦਾ ਸੀਗਾ। ਪਹਿਲੇ ਚੌਵੀ ਨੰਬਰ ਫਾਟਕ, ਬਾਈ ਨੰਬਰ ਫਾਟਕ ਤੇ ਸੀਗਾ, ਹੁਣ ਉੱਥੇ ਨਵੀਂ ਕੰਪਨੀ ਬਣੀ ਹੈ, ਉੱਥੇ ਗਿਆ ਸੀਗਾ। ਹਾਂ, ਇਹ ਤਾਂ ਅਜੇ ਦੋ ਮਹੀਨੇ ਹੋਏ ਆ ਸਾਰੇ।
ਕਿੰਨੇ ਕਿੰਨੇ ਸਾਲ ਤੋਂ ਇੱਥੇ ਕੰਮ ਕਰ ਰਿਹਾ ਸੀ ਮੁੰਡਾ ਤੁਹਾਡਾ? ਦੋ ਮਹੀਨੇ ਹੋਏ ਆ।
ਦੋ ਮਹੀਨੇ ਵੀ ਨਹੀਂ ਹੋਏ।
ਕਿੰਨੀ ਉਮਰ ਕਿੰਨੀ ਹੈ ਮੁੰਡੇ ਦੀ?
ਅਹ ਮੁੰਡਾ ਉੱਨੀ ਸਾਲ ਦਾ ਹੈ, ਨੂਰਾਂਸ਼ ਸਿੰਘ।
ਨਾਮ ਕੀ ਹੈ? ਪੜਿਆ ਕਿੰਨਾ?
Plus two.
ਉਸ ਤੋਂ ਬਾਅਦ ਇਹ ਇੱਥੇ ਕੰਮ ਕਰਦਾ ਸੀ?
ਹਾਂਜੀ।
ਕਿੰਨੇ ਭੈਣ ਭਰਾ ਹੈ ਇਹਦੇ ਤੇ?
ਬਸ ਦੋ ਭਰਾ ਨੇ, ਇੱਕ ਆਕੜਾ ਪਿੱਛੇ ਤੇ ਇੱਕ ਉਹ ਸੀ।
ਇਹ ਵੱਡਾ ਸੀ ਕਿ ਛੋਟਾ ਸੀ?
ਇਹ ਵੱਡਾ।
ਤੇ ਕਰੰਟ ਲੱਗਣ ਕਾਰਨ ਮੌਤ ਹੋਈ?
ਕਰੰਟ ਕਰਕੇ। ਉਹ ਦੇਖੋ, ਪੈਰ ਥੱਲੋਂ ਕ- ਸਿਰ ਤੇ ਲੱਗਿਆ ਇੱਥੇ ਤੇ ਪੈਰਾਂ ਥੱਲੋਂ ਬਾਹਰ ਨਿਕਲ ਗਿਆ।
ਕਾਰਨ ਕੀ, ਕਰੰਟ ਲੱਗਣ ਦਾ ਕਾਰਨ ਕੀ?
ਉਹ ਮੈਨੇਜਰ ਨੇ ਕਿਹਾ ਵੀ ਆ ਪਲੇਟਾਂ ਚੱਕ ਕੇ ਜਾਓ।
ਕਿਹੜੀਆਂ ਪਲੇਟਾਂ?
ਏਸੀ ਦੀਆਂ ਨੇ ਉੱਥੇ, ਬਿਜਲੀ ਦੀਆਂ। ਹਾਂ, ਉਹ ਚੱਕੀਆਂ ਨੇ। ਦੋ ਮੁੰਡੇ ਨੇ, ਇੱਕ ਹੋਰ ਉੱਥੇ ਪਿਆ ਚਾਰ ਨੰਬਰ 'ਚ ਵੀ।
ਐਫ I R ਦਰਜ ਕਰਾਈ ਹੈ ਮਾਤਾ ਜੀ?
ਹਾਂ, ਹਾਂ, ਗਏ ਹੋਏ ਆ ਕਰਾਉਣ ਲਈ, ਗਏ ਹੋਏ ਆ।
ਕੰਪਲੇਨ ਦਿੱਤੀ ਹੈ?
ਹਾਂ, ਗਏ ਆ ਕਰਾਉਣ ਲਈ। ਸਾਨੂੰ ਨਹੀਂ ਪਤਾ ਅਜੇ ਹੋਈ ਹੈ ਕਿ ਨਹੀਂ ਹੋਈ।
ਮੁੰਡੇ ਦੀ ਉੱਨੀ ਸਾਲ ਉਮਰ ਕਰੰਟ ਲੱਗਣ ਨਾਲ ਮੌਤ ਹੋਈ ਹੈ।
ਉ- ਉਮਰ ਹੈ ਉੱਨੀ ਸਾਲ। ਹਾਂ- ਹਾਂਜੀ ਹਾਂਜੀ।
ਕੀ ਲੱਗਦੇ ਹੋ?
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਹਾਂ, ਸਾਨੂੰ ਨਿਆਂ ਚਾਹੀਦਾ ਹੈ। ਸਾਡਾ ਤਾਂ ਜਵਾਨ ਬੱਚਾ ਚਲਾ ਗਿਆ। ਸਾਨੂੰ ਕੰਪਨੀ ਦੇ ਵਿਰੁੱਧ ਸਾਰਾ ਕੁਝ ਕਾਰਵਾਈ ਕਰਨ, ਹਾਂ, ਇਹਨਾਂ ਨੂੰ ਅੰਦਰ ਕਰਾਉਣ, ਸਾਡਾ ਬੱਚਾ ਮੋੜ ਕੇ ਦੇ ਦੇਣ। ਹਾਂ ਹਾਂ, ਰਾ ਜਵਾਨ ਬੱਚਾ। ਫੋਨ ਵੀ ਉਹਦਾ ਲੈ ਗਏ ਨੇ। ਮੈਨੇਜਰ ਇੱਥੇ ਪਤਾ ਨਹੀਂ ਆਇਆ ਹੋਣਾ ਕੋਈ, ਅਹ ਡਾਕਟਰ ਸਾਹਿਬ ਨੇ ਉਹਨੂੰ ਫੜਾਤਾ ਫੋਨ, ਉਹ ਫੋਨ ਵੀ ਲੈ ਗਿਆ ਉਹਦਾ। ਬਾਕੀ ਬਾਈਕ ਵੀ ਉੱਥੇ ਖੜੀ ਹੈ, ਬੈਗ ਵੀ ਉਹਦਾ ਉੱਥੇ ਹੀ ਹੈ।
ਇਹ ਕਿੰਨੇ ਵਜੇ ਕੰਮ ਤੇ ਗਿਆ ਸੀ?
ਇਹ- ਇਹ ਕੱਲ ਗਿਆ ਜੀ ਸਾਢੇ ਤਿੰਨ ਵਜੇ।
ਤੇ ਤੁਹਾਨੂੰ ਕਿੰਨੇ ਵਜੇ ਇਤਲਾ ਮਿਲੀ ਸੀ?
ਸਵੇਰੇ ਸੱਤ ਵਜੇ ਕੇ ਅੱਠ ਵਜੇ।
ਰਾਤ ਘਰ ਨਹੀਂ ਆਇਆ?
ਨਹੀਂ, ਉੱਥੇ ਹੀ ਰਹਿੰਦਾ ਸੀਗਾ, ਸਵੇਰੇ ਆਂਦਾ ਸੀ, ਦੂਰ ਹੈਗਾ। ਅਸੀਂ ਆ ਕਹਿੰਦੇ ਸੀ ਵੀ ਨਹੀਂ ਤੂੰ ਐਵੇਂ ਖਿੱਚ।
ਅੱਛਾ, ਉੱਥੇ ਹੀ ਸੌਂਦਾ ਸੀ, ਉੱਥੇ ਹੀ ਸਾਰਾ ਕੁਝ।
ਹਾਂ, ਉੱਥੇ ਸੋ ਜਾਂਦਾ ਸੀ, ਸਵੇਰੇ ਆ ਜਾਂਦਾ ਸੀ ਉੱਠ ਕੇ।
ਸਵੇਰੇ ਆਂਦਾ ਸੀ, ਫਿਰ ਤਿੰਨ ਵਜੇ ਜਾਂਦਾ ਸੀ ਡਿਊਟੀ।
ਹਾਂ, ਹਾਂਜੀ ਹਾਂਜੀ।
ਇਹਦੀ ਤਿੰਨ ਕਿੰਨੇ ਵਜੇ ਦੀ, ਕਿੰਨੇ ਤੋਂ ਕਿੰਨੇ ਘੰਟੇ ਸੀ?
ਚਾਰ ਚਾਰ ਤੋਂ ਲੈ ਕੇ ਗਿਆਰਾਂ ਵਜੇ ਤੱਕ।
ਰਾਤੀ ਸ਼ਿਫਟ ਹੁੰਦੀ ਸੀ।
ਹਾਂਜੀ।